ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਕੁਝ ਕੁ ਸੂਟ ਰੈਡੀ ਕੀਤੇ ਸੀ, ਕਸਟਮਰ ਦੇ ਜਾ ਰਹੇ ਸੀ, ਉਹ ਸ਼ੋਅ ਕਰ ਰਹੇ ਹਾਂ। ਕੁਝ ਤੁਹਾਡੇ ਨਾਲ ਪ੍ਰਿੰਟ ਸ਼ੋਅ ਕਰਾਂਗੇ। ਇਹ ਵਾਲੇ ਜਿਹੜੇ ਪ੍ਰਿੰਟ ਰਹਿਣਗੇ, ਇਹ ਗਿਲਾਸ ਦੇ ਉੱਪਰ ਰਹਿਣਗੇ। ਇਹਨਾਂ ਦੇ ਨਾਲ ਪਲੇਨ ਸਲਵਾਰ ਆਊਗੀ। ਬਹੁਤ ਸੋਹਣੇ ਸੂਟ ਇਹ ਬਣਨਗੇ। ਇਹਨਾਂ ਨੂੰ ਤੁਸੀਂ ਸਟਿਚਿੰਗ ਦੇ ਵਿੱਚ ਹੀ ਡਿਜ਼ਾਈਨ ਕਰਵਾ ਸਕਦੇ ਹੋ, ਵਿਦਆਊਟ ਵਰਕ ਵੀ ਤੁਸੀਂ ਇਹਨਾਂ ਨੂੰ ਰੈਡੀ ਕਰਾ ਸਕਦੇ ਹੋ। ਗ੍ਰੀਨ ਜੇ ਕਲਰ ਦੀ ਸੀ ਗ੍ਰੀਨ ਇਹਦੇ ਨਾਲ ਬਾਟਮ ਰਹੂਗੀ। ਫਿਰ ਆਊਗਾ ਇਹਦੇ ਵਿੱਚ ਯੈਲੋ ਕਲਰ। ਇਹ ਵਾਲੇ ਤੁਸੀਂ ਸੂਟ ਵਿਦਆਊਟ ਸਟਿਚਿੰਗ ਵੀ ਆਰਡਰ ਕਰ ਸਕਦੇ ਹੋ। 2200 ਇਹਨਾਂ ਦਾ ਪ੍ਰਾਈਸ ਰਹੂਗਾ। ਇਹਦੇ ਵਿੱਚ ਹੀ ਰਹੂਗਾ ਯੈਲੋ ਕਲਰ, ਅੰਬੀ ਦਾ ਇਹਦੇ ਵਿੱਚ ਪ੍ਰਿੰਟ ਆਊਗਾ। ਫਿਰ ਇਹਦੇ ਵਿੱਚ ਆਊਗਾ ਜੈਡ ਬਲੈਕ ਕਲਰ, ਇਹਦੇ ਨਾਲ ਬਲੈਕ ਕਲਰ ਦੀ ਬਾਟਮ ਆਊਗੀ। ਇਹ ਵਾਲੀ ਬਾਟਮ ਆਊਗੀ, ਇਹ ਸ਼ਰਟ ਰਹੂਗੀ। ਗਿਲਾਸ ਔਰਗੈਂਜ਼ਾ ਦਾ ਫੈਬਰਿਕ ਰਹੂਗਾ, ਲਾਈਟ weight ਚ ਰਹੂਗਾ। ਸਟਿਚਿੰਗ ਦੇ ਵਿੱਚ ਇਹਨਾਂ ਨੂੰ ਸੋਹਣੀ ਫਿਟਿੰਗ ਆਉਂਦੀ ਆ। ਫਿਰ ਆਉਣਗੇ ਲਾਈਟ ਕਲਰ ਦਾ ਚਾਰਟ ਆਊਗਾ। ਇਹ ਆਊਗਾ ਲਾਈਟ ਪਰਪਲ ਜਿਹਾ ਕਲਰ, ਮੈਚਿੰਗ ਸੂਟ ਆਊਗਾ, ਸੇਮ ਪ੍ਰਾਈਸ ਰਹੂਗਾ ਇਹਨਾਂ ਦਾ। ਇੱਕ ਇਹਦੇ ਵਿੱਚ ਆਊਗਾ ਅਨੀਅਨ ਜਿਹਾ ਕਲਰ, ਇਹ ਵਾਲੀ ਬਾਟਮ ਰਹੂਗੀ ਇਹਦੀ, ਇਹ ਸ਼ਰਟ ਰਹੂਗੀ, ਅਨੀਅਨ ਕਲਰ ਆਊਗਾ ਸੈਕਿੰਡ ਇਹਦੇ ਵਿੱਚ। ਇਹ ਵੀ ਨਿਓਨ ਜਿਹਾ ਕਲਰ ਆਊਗਾ ਇਹਦੇ ਵਿੱਚ, ਇਹਦੀ ਬਾਟਮ ਰਹੂਗੀ, ਇਹ ਸ਼ਰਟ ਰਹੂਗੀ। ਤਿੰਨ ਕਲਰ ਇਹਦੇ ਇਸ ਡਿਜ਼ਾਈਨ ਦੇ ਵਿੱਚ ਆਉਣਗੇ, ਤਿੰਨ ਜਿਹੜਾ ਪਹਿਲਾਂ ਦਿਖਾਇਆ ਉਹਦੇ ਵਿੱਚ ਆਉਣਗੇ। ਇੱਕ ਇਹ ਵਾਲਾ ਆਊਗਾ, ਇਹ ਨਾ ਬਲੂ ਕਲਰ ਹੈ ਨਾ ਹੀ ਇਹ ਗ੍ਰੇ ਕਲਰ ਹੈ, ਇਹ ਵੀ ਨਿਓਨ ਜਿਹੇ ਕਲਰ ਹੈਗੇ, ਇੰਗਲਿਸ਼ ਜਿਹਾ ਕਲਰ ਹੈ ਇਹਦਾ। ਇਹ ਵੀ ਸੋਹਣਾ ਰੈਡੀ ਹੋਊਗਾ। ਜਿੱਦਾਂ ਆਪਾਂ ਇੱਕ ਕੱਲ ਵੀਡੀਓ ਪਾਈ ਸੀ ਇੰਸਟਾਗ੍ਰਾਮ ਤੇ, ਲਾਈਟ ਸੂਟ ਪਾਇਆ ਹੋਇਆ ਸੀ ਉਹਦੇ ਵਿੱਚ ਮੇਰੇ ਉਹਦੇ ਕਾਫੀ ਆਰਡਰ ਸੀਗੇ। ਸੋ ਉਹ ਵਾਲੀ ਚੀਜ਼ ਆਪਾਂ ਇਹਦੇ ਤੇ ਰੈਡੀ ਕਰ ਸਕਦੇ ਹਾਂ। ਅੰਬੀ ਦਾ ਹੀ ਪ੍ਰਿੰਟ ਉਹ ਸੀ, ਉਹਦੇ ਤੇ ਪਿੰਕ ਲੇਸਿਸ ਦੀ ਆਪਾਂ ਡਿਜ਼ਾਈਨਿੰਗ ਕੀਤੀ ਸੀਗੀ। ਸੋ ਉਹੀ ਸੇਮ ਆਪਾਂ, ਮੈਂ ਤੁਹਾਨੂੰ ਦਿਖਾ ਦਿੰਨੀ ਆ, ਇਹ ਵਾਲੀ ਡਿਜ਼ਾਈਨਿੰਗ ਸੀ। ਇਹੀ ਸੇਮ ਡਿਜ਼ਾਈਨਿੰਗ ਆਪਾਂ ਜਿਹੜੇ ਮੈਂ ਤੁਹਾਨੂੰ ਤਿੰਨ ਸੂਟ ਪਹਿਲਾਂ ਦਿਖਾਏ ਆ, ਇਹੀ ਸੇਮ ਡਿਜ਼ਾਈਨਿੰਗ ਆਪਾਂ ਇਹਨਾਂ ਤੇ ਵੀ ਕਰਵਾ ਸਕਦੇ ਹਾਂ। ਇਹਦੇ ਨਾਲ ਹੀ ਰਲਦਾ ਮਿਲਦਾ ਜਿਹਾ ਕਲਰ ਹੈ। ਜਿਨ੍ਹਾਂ ਨੂੰ ਉਹ ਵਾਲਾ ਸੂਟ ਚਾਹੀਦਾ ਸੀ, ਉਹ ਸੇਮ ਕਲਰ ਨਹੀਂ ਹੈਗਾ, ਤੁਸੀਂ ਹੋਰ ਕਲਰ ਦੇ ਉੱਤੇ ਸੇਮ ਡਿਜ਼ਾਈਨਿੰਗ ਕਰਵਾ ਸਕਦੇ ਹੋ। ਫਿਰ ਆਊਗਾ ਜੀ ਟਿਸ਼ੂ ਦੇ ਵਿੱਚ ਸੂਟ, ਇਹਦੀਆਂ ਸਲੀਵਸ ਤੇ ਕੰਮ ਆਊਗਾ। ਇਹਦੇ ਨਾਲ ਦੁਪੱਟਾ ਹਾਫ ਪਿਓਰ ਦਾ ਰੈਡੀ ਕਰਵਾਇਆ ਕਸਟਮਰ ਨੇ। ਇਹ ਵਾਲਾ ਕੰਮ ਇਹਦੀ ਬਾਟਮ ਤੇ ਆਊਗਾ। ਇਹਦੇ ਵਿੱਚ ਵੀ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ, ਕਲਰ ਆਪਸ਼ਨ ਸਾਰਿਆਂ ਦੇ ਵਿੱਚ ਹੋਊਗੀ, ਸੇਮ ਕਲਰ ਵੀ ਮਿਲ ਜੂਗਾ।
ਤੇ ਇਹ ਨੈਕ ਵਾਲੇ ਸੂਟ ਆਪਾਂ ਪਹਿਲਾਂ ਵੀ ਪਾਏ ਹੋਏ ਆ। ਇਹ ਵੀ ਆਪਾਂ ਫੁੱਲ ਵੀਡੀਓ ਅਪਲੋਡ ਕਰ ਦੇਵਾਂਗੇ ਇੰਸਟਾਗ੍ਰਾਮ ਤੇ, ਜਾਂ ਤੁਸੀਂ ਸ਼ਾਰਟਸ ਦੇ ਵਿੱਚ ਦੇਖ ਸਕਦੇ ਹੋ। ਇਹ ਵਾਲੇ ਆਉਣਗੇ ਪਸ਼ਮੀਨੇ ਦੇ, ਇਹਦੀ ਬਾਟਮ ਤੇ ਵਰਕ ਕੀਤਾ ਹੋਇਆ। ਇਹਦਾ ਟੈਬੀ ਲਾਈਨਿੰਗ ਦਾ ਦੁਪੱਟਾ ਯੂਜ਼ ਕੀਤਾ ਆਪਾਂ। ਇਹ ਵਾਲਾ ਇਹਦੇ ਬਾਟਮ ਤੇ ਕੰਮ ਕੀਤਾ। ਸ਼ਰਟ ਦੀ ਆਪਾਂ ਇਹਦੀ ਸਟਿਚਿੰਗ ਦੇ ਵਿੱਚ ਡਿਜ਼ਾਈਨਿੰਗ ਕੀਤੀ ਆ। ਪਸ਼ਮੀਨੇ ਦਾ ਇਹ ਸੂਟ ਰਹੂਗਾ ਰਾਮਟੈਕਸ ਦਾ। ਇਹਦੇ ਵਿੱਚ ਚਾਰ ਕਲਰ ਆਪਾਂ ਪਹਿਲਾਂ ਵੀਡੀਓ ਪਾਈ ਹੋਈ ਹੈ, ਜਿਨ੍ਹਾਂ ਨੇ ਰੈਡੀ ਕਰਵਾਉਣਾ ਤਾਂ ਤੁਸੀਂ ਉੱਥੋਂ ਸਕਰੀਨਸ਼ਾਟ ਲੈ ਕੇ ਇਹਨੂੰ ਭੇਜ ਸਕਦੇ ਹੋ। ਫਿਰ ਆਊਗਾ ਬਰਬਰੀ ਦਾ। ਇਹਦੀ ਵੀ ਆਪਾਂ ਵੀਡੀਓ, ਤਿੰਨ ਕਲਰ ਸੀ ਇਹਦੇ ਵਿੱਚ, ਯੈਲੋ ਸੀ, ਸੀ ਗ੍ਰੀਨ ਸੀ ਐਂਡ ਗਾਜਰੀ ਸੀ। ਇਹਨੂੰ ਵੀ ਆਪਾਂ ਸਿੰਪਲ ਸਟਿਚਿੰਗ ਦੇ ਵਿੱਚ ਡਿਜ਼ਾਈਨ ਕੀਤਾ। ਸੋ ਇਹਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਟੈਬੀ ਲਾਈਨਿੰਗ ਦਾ ਨਾਨ ਸਲਿਪਰੀ ਆਪਾਂ ਇਹਦੇ ਨਾਲ ਦੁਪੱਟਾ ਯੂਜ਼ ਕੀਤਾ। ਤੁਸੀਂ ਇਹ ਵਾਲਾ ਸੂਟ, ਇਹਦੇ ਵਿੱਚ ਦੋ ਕਲਰ ਹੋਰ ਮਿਲ ਜਾਣਗੇ ਤੁਹਾਨੂੰ। ਤੁਸੀਂ ਇਹ ਰੈਡੀ ਕਰਵਾਉਣਾ ਹੋਊਗਾ ਤਾਂ ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਸੀ, ਗਾਜਰੀ ਕਲਰ ਸੀਗਾ। ਇੱਕ ਇਹਦੇ ਵਿੱਚ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਉਹ ਵਾਲਾ ਕਲਰ ਸੀ। ਇਹ ਵੀ ਪਸ਼ਮੀਨੇ ਦੇ ਵਿੱਚ ਸੂਟ ਆਊਗਾ। ਇਹਦਾ ਨੈਕ ਬਣਿਆ ਹੋਇਆ, ਇਹ ਦੁਪੱਟਾ ਟੈਬੀ ਲਾਈਨਿੰਗ ਦਾ, ਇਹਦੀ ਬਾਟਮ ਤੇ ਕੰਮ ਕੀਤਾ ਹੋਇਆ। ਇਹ ਵੀ ਸੂਟ ਬਹੁਤ ਸੋਹਣਾ ਬਣਿਆ ਹੋਇਆ, ਪਸ਼ਮੀਨੇ ਦਾ ਸੂਟ ਰਹੂਗਾ ਇਹ। ਇਹ ਵੀ ਤੁਹਾਨੂੰ ਸੇਮ ਮਿਲ ਜਾਊਗਾ। ਫਿਰ ਆਪਾਂ ਇੱਕ ਡਾਟਸ ਵਾਲੇ ਸੂਟ ਪਾਏ ਸੀਗੇ, ਇਹਦੇ ਵਿੱਚ ਕਾਫੀ ਕਲਰ ਪਾਏ ਸੀ ਕਸਟਮਰ ਨੇ, ਕਾਫੀ ਤੁਸੀਂ ਇਹਨੂੰ ਬਹੁਤ ਪਿਆਰ ਦਿੱਤਾ। ਇਹ ਵਾਲਾ ਆਪਾਂ ਸੂਟ ਤੁਹਾਡੇ ਲਈ ਦੁਬਾਰਾ ਰੀਸਟਾਕ ਕਰਾਂਗੇ ਇਹਦੇ ਕਲਰ ਨੈਕਸਟ ਵੀਕ ਤੱਕ। ਇਹਦੇ ਉੱਤੇ ਆਪਾਂ ਆਰੀ ਵਰਕ ਕਰਕੇ ਰੈਡੀ ਕੀਤਾ ਦਾ, ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਕਿਉਂਕਿ ਇਹ ਡਬਲ ਸ਼ੇਡ ਦੇ ਵਿੱਚ ਸੀਗਾ, ਜਿੱਦਾਂ ਦੋਨੋਂ ਸਾਈਡ ਆਪਾਂ ਇਹਦੀਆਂ ਬਣਾ ਸਕਦੇ ਹਾਂ। ਇਹਦਾ ਨੀਚੋਂ ਸੀਗਾ ਇਹ ਬਲੂ ਆਪਾਂ ਰੱਖੀ ਹੋਈ ਹੈ, ਇਹਦਾ ਉੱਪਰ ਮਹਿੰਦੀ ਕਲਰ। ਸੋ ਮਹਿੰਦੀ ਕਲਰ ਰੱਖ ਕੇ ਆਪਾਂ ਬਲੂ ਬੈਕ ਸਾਈਡ ਦੀ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਉਹੀ ਸੇਮ ਕਲਰ ਦਾ ਇਹਦੇ ਤੇ ਆਪਾਂ ਥ੍ਰੈਡ ਯੂਜ਼ ਕੀਤਾ ਹੋਇਆ। ਇਹਦੀ ਬਾਟਮ ਰਹੂਗੀ। ਨੈਕਸਟ ਵੀਕ ਇਹਦੇ ਜਿਹੜੇ ਕਲਰ ਹੈਗੇ ਆਪਾਂ ਤੁਹਾਨੂੰ ਸ਼ੋਅ ਕਰ ਦੇਵਾਂਗੇ। ਇਹਦੇ ਨਾਲ ਹਾਫ ਪਿਓਰ ਚਨੌਨ ਦਾ ਦੁਪੱਟਾ ਰੈਡੀ ਕੀਤਾ। ਇਹ ਵਾਲਾ ਸੂਟ ਆਊਗਾ ਸਿਲਕ ਪਸ਼ਮੀਨੇ ਦੇ ਉੱਪਰ। ਇਹਦੇ ਵਿੱਚ ਫਰੰਟ ਤੇ ਵਰਕ ਹੈ, ਬਲੂ ਜਿਹਾ ਕਲਰ, ਗ੍ਰੇ ਬਲੂ ਜਿਹਾ ਕਲਰ ਰਹੂਗਾ ਇਹਦਾ, ਡਬਲ ਟੋਨ ਦਾ ਪਸ਼ਮੀਨਾ ਰਹੂਗਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਇਹਦੇ ਨਾਲ ਬਣਿਆ ਹੋਇਆ। ਇਹ ਵਾਲਾ ਕੰਮ ਇਹਦੀ ਬਾਟਮ ਤੇ ਆਊਗਾ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ।
ਇਹਦੇ ਵੀ ਬਾਟਮ ਤੇ ਵਰਕ ਕੀਤਾ ਹੋਇਆ, ਟੈਬੀ ਲਾਈਨਿੰਗ ਦਾ ਦੁਪੱਟਾ। ਇਹ ਵੀ ਪਸ਼ਮੀਨੇ ਦਾ ਸੂਟ ਹੈ। ਨੈਕ ਤੇ ਇਹਦੀ ਹਲਕੀ ਜਿਹੀ ਲੇਸ ਦੀ ਡਿਜ਼ਾਈਨਿੰਗ ਕੀਤੀ ਹੋਈ ਆ। ਇਹਦੇ ਵਿੱਚ ਵੀ ਤੁਹਾਨੂੰ ਸੇਮ ਪ੍ਰਿੰਟ ਤੁਹਾਨੂੰ ਮਿਲ ਜੂਗਾ। ਮਸਟਰਡ ਜਿਹਾ ਕਲਰ ਰਹੂਗਾ ਇਹਦਾ। ਫਿਰ ਆਊਗਾ ਪਰਪਲ ਕਲਰ, ਇਹਦਾ ਆਪਾਂ ਵੀ ਨੈਕ ਰੱਖਿਆ ਹੋਇਆ। ਇਹ ਦੁਪੱਟਾ ਰਹੂਗਾ ਇਹਦਾ, ਇਹ ਬਾਟਮ ਰਹੂਗੀ। ਬਾਟਮ ਤੇ ਜਸਟ ਇੱਕ ਫਲਾਵਰ ਪਾਇਆ ਹੋਇਆ। ਪਰਪਲ ਜਿਹਾ ਕਲਰ ਰਹੂਗਾ, ਪਸ਼ਮੀਨੇ ਦਾ ਸੂਟ ਹੈ। ਵਿਦਆਊਟ ਲਾਈਨਿੰਗ ਵੀ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਫਿਰ ਆਉਣਗੇ ਕਾਟਨ ਦੇ ਵਿੱਚ। ਇਹ ਵਾਲਾ ਜਿਵੇਂ ਆਪਾਂ 3 ਸਾਲ ਦੇ ਬੱਚੇ ਦਾ ਕਾਟਨ ਦਾ ਸੂਟ ਰੈਡੀ ਕੀਤਾ, 3 ਤੋਂ 4 ਸਾਲ ਦੇ ਬੱਚੇ ਦਾ ਆਨਲਾਈਨ ਹੀ ਮੇਜ਼ਰਮੈਂਟ ਆਇਆ ਸੀ। ਸੋ ਇਦਾਂ ਦਾ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹ ਵਾਲਾ 3-4 ਸਾਲ ਦੇ ਬੱਚੇ ਦਾ ਸੂਟ ਹੈ। ਇਦਾਂ ਦੇ ਸੂਟ ਵੀ ਤੁਸੀਂ ਬੱਚਿਆਂ ਦੇ ਵੀ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਬਾਕੀ ਨੈਕਸਟ ਸੂਟ ਆਪਾਂ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਜੀ, thank you.